ਉਹ ਤੁਹਾਡੇ ਸਾਹਮਣੇ ਅੰਦਰ ਵੜ ਕੇ ਮਾਂ ਕੋਈ ਗੱਲ ਕਰੂਗੀ? ਡਿਊਟੀ ਕਿਹੜੇ ਕੰਮ ਦੀ ਕਰ ਰਹੇ ਇੱਥੇ? ਡਿਊਟੀ ਕਿਹੜੇ ਕੰਮ ਦੀ ਕੀਤੀ ਅੰਦਰ? ਅੰਦਰ ਵੜ ਕੇ ਸਾਡੇ ਬੰਦੇ ਦਾ ਚੁੱਕਣਗੇ, ਤੁਸੀਂ ਕਹੀ ਜਾਂਦੇ ਗਾਲ ਨਾ ਕੱਢੋ।
ਯਾਰ ਗੱਲ ਹੈ ਭੈਣ ਚੋ। ਜਨਾਬ, ਜੋ ਕਰਵਾਉਂਦੇ ਤੁਸੀਂ ਕਰਵਾਉਂਦੇ ਹੋ, ਤੁਸੀਂ ਕਰਵਾਉਂਦੇ ਹੋ।
ਤੇ ਇਹ ਬੰਦਾ ਕਰਵਾ ਰਿਹਾ, ਇਹਦੀ ਬਣਾਉਣੀ ਇਹ ਬੰਦੇ ਨੇ ਧੱਕੇ ਨਾਲ ਕਰਵਾਇਆ ਸਾਰਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, 6 ਮਹੀਨੇ ਰਹਿ ਗਏ ਨੇ।
ਹਾਂ, ਉਹ ਅੰਦਰ ਕੀ ਕਰਦੇ ਇੰਨੇ ਟਾਈਮ ਤੋਂ? ਓਏ ਸਾਨੂੰ ਮੈਨੂੰ ਰੋਕਿਆ। ਆਹ ਬੰਦੇ ਅੰਦਰ ਕਿੱਥੋਂ ਆਏ? ਇਹ ਬੰਦੇ ਅੰਦਰ ਆਏ ਕਿੱਥੋਂ ਆਏ? ਇਹ ਬੰਦੇ ਅੰਦਰ ਕਿੱਥੋਂ ਆਏ? ਇਹਨੇ ਕਰਵਾਇਆ, ਬੰਦੇ ਨੇ ਕਰਾਇਆ ਸਾਰਾ।
ਚਲੋ ਆਓ ਫਿਰ, ਆਓ ਬਾਹਰ ਆਓ।
ਇਹ ਮੈਂ ਨਹੀਂ ਬਾਹਰ ਜਾਂਦਾ ਇੱਥੇ। ਜਾਂ ਤੇ ਐਸਐਸਪੀ ਬੁਲਾਓ ਆਪਣਾ, ਇਹਨਾਂ ਦੇ ਪਰਚਾ ਦੋ ਤੇ ਇਹਨੂੰ, ਇਹ ਤੈਨੂੰ ਮੈਂ ਸਸਪੈਂਡ ਕਰਾਉਣਾ ਹੁਣ ਵੇਖੀ।
ਇਹਦਾ ਕਸੂਰ ਹੈ। ਹੋ ਗਈ ਆ ਬਈ ਭੈਣ ਚੋ, ਜਾਣ ਬੁੱਝ ਕੇ ਕੋਈ ਚੀਜ਼ਾਂ ਕਰਵਾਉਂਦਾ।
ਇਹਨੇ ਬੰਦੇ ਬਾਹਰ ਕੋਈ ਨਹੀਂ।
ਓਏ ਉਹਨਾਂ ਨੂੰ ਫੋਨ, ਉਹਨਾਂ ਨੂੰ ਮਾਰ ਕੇ ਬੈਰੀਕੇਡਿੰਗ ਪਰਾਂ ਤੇ ਅੰਦਰ ਆਓ।
ਬਿਲਕੁਲ ਬਿਲਕੁਲ, ਤੁਹਾਡੇ ਸਾਹਮਣੇ ਯਾਰ ਹੋਇਆ ਜੋ ਕੁਝ ਹੋਇਆ।
ਧੱਕੇ ਨਾਲ ਪਹਿਲਾਂ ਅੰਦਰ ਵੜੇ ਨੇ। ਇਹ ਉਹ ਬੰਦੇ ਨੇ ਇੱਥੇ ਪਤਾ ਨਹੀਂ ਡੀਐਸਪੀ ਲੱਗਿਆ ਸੀਗਾ, ਉਹਨੇ ਅੰਦਰ ਸਾਰਿਆਂ ਨੂੰ ਡੱਕਿਆ ਕਿ ਸਾਨੂੰ ਅੰਦਰ ਆਉਣ ਤੋਂ, ਤੇ ਆ ਇਹਨਾਂ ਦੇ ਬੰਦੇ ਅੰਦਰ ਖਿਲਾਰੇ ਨੇ ਉਹਨੇ।
ਕਿੰਨਾ ਨੇ ਖਿਲਾਰੇ?
ਆ ਐਮਐਲਏ ਸਾਹਮਣੇ ਖਲੋਤਾ ਆ, ਸਾਡੇ ਪੈਰਾਂ 'ਚ ਉਦੋਂ ਬਹਿੰਦਾ ਰਿਹਾ ਤੇ ਆਹ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤਮਈ ਨਾਲ ਕਾਗਜ਼ ਭਰਨ ਦੇ ਬੰਦੇ ਸਾਡੇ,
ਅੱਛਾ।
ਤੁਸੀਂ ਜਦੋਂ ਆਏ ਹੋ,
ਤੇ ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ। ਇਹਨੇ ਬੰਦਿਆਂ ਦੀਆਂ ਪੱਗਾਂ ਲਾਹੀਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦਿਆਂ ਦੀ।
ਯਾਰ ਚੰਗੇ ਭਲੇ ਵਾਪਸ ਆਉਂਦੇ ਯਾਰ, ਪੱਗਾਂ ਲੱਥੀਆਂ ਸਾਡੀਆਂ ਯਾਰ।
ਇੱਕ ਮਿੰਟ, ਕੀ ਨਾਮ ਜੀ ਤੁਹਾਡਾ?
ਤਾਂ ਆ ਉਮੀਦਵਾਰ ਨੇ, ਕੀ ਨਾਮ ਹੈ ਤੁਹਾਡਾ?
ਮੈਂ ਚੇਅਰਮੈਨ ਲਾਡੀ ਸੰਗਰਾਮ ਜੀ। ਅਸੀਂ ਜਨਾਬ ਕਾਗਜ਼ ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਗੱਲ ਹੀ ਯਾਰ, ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ, ਇਹ ਕੋਈ ਕਰਤੂਤ ਥੋੜੀ ਹੈ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਬਾਹਰ ਵੇਖਿਆ ਫੇਰ ਪਤਾ ਲੱਗ ਜੂ ਕੀ ਕਰਦੇ ਆ।
ਉਹਨਾਂ ਨੂੰ ਫੋਨ ਕਰੂੰ ਅੰਦਰ।
ਕਿੰਨੀ ਕਿੰਨੀ ਮੁਸ਼ਕਲ ਲੱਗਦਾ।
ਬਿਲਕੁਲ, ਇੱਥੇ ਤੁਸੀਂ ਦੇਖ ਸਕਦੇ ਹੋ।
ਬਾਲਟੀ ਲਿਆ ਕੇ ਦੇ ਦਿਓ ਐਮਐਲਏ ਨੂੰ, ਮੁੱਤੀ ਜਾਂਦਾ। ਲਿਆਈਏ, ਚਾਹੀਦੀ ਬਾਲਟੀ ਹੈ?
ਨੱਕ ਡੋਬ ਲੋ ਨੱਕ।
ਆਵਾਜ਼ ਹੀ ਨਹੀਂ ਨਿਕਲਦੀ ਤੇਰੀ।
ਓ ਮਰ ਜਾ।
ਉਹ ਤੇਰੀ ਆਵਾਜ਼ ਨਹੀਂ ਨਿਕਲਦੀ ਹੁਣ।
ਆਹੋ, ਆ ਫੂਕ ਹੋ ਗਏ ਜੇ, ਕਾਲੇ ਰੰਗ ਫੂਕ ਹੋ ਗਏ ਆ।
ਉਹ ਤੂੰ ਪੈਰਾਂ 'ਚ ਪਿਆ ਰਿਹਾ, ਉਸੇ ਪਿਓ ਦੇ ਪੈਰਾਂ 'ਚ ਪਿਆ ਰਿਹਾ ਤੂੰ ਸਾਰਾ ਟਾਈਮ, ਉਸੇ ਪਿਓ ਦੇ।
ਓਏ ਡਰਦੇ ਕਾਤੋਂ? ਓ ਡਰਦੇ ਕਾਤੋਂ ਜੇ? ਇਲੈਕਸ਼ਨ ਲੜੋ। ਉਹ ਨਜ਼ਾਰਾ ਤਾਂ ਹੀ ਆ। ਓ ਵੇਖ ਲਓ ਜ਼ੋਰ, ਵੇਖ ਲਓ ਹੁਣ। ਇਲੈਕਸ਼ਨ ਲੜੋ। ਆਪਣਾ ਪਿਓ ਦਾ ਇਲੈਕਸ਼ਨ ਲੜੋ। ਕਿਉਂ ਅੰਦਰ ਵੜਦੇ ਜੇ?
ਇਲੈਕਸ਼ਨ
ਇਲੈਕਸ਼ਨ ਲੜੋ।
ਇਲੈਕਸ਼ਨ ਲੜ ਕੇ ਵੇ ਨਜ਼ਾਰਾ। ਇਲੈਕਸ਼ਨ ਤੇ ਕੀ ਹੁੰਦੇ ਆ ਕੰਮ ਕਰਨ।
ਵੇਖ ਨੀ ਤੇਨਾਂ ਤੋਂ ਵੱਡਾ ਖੱਬੀ ਖਾਨ।
ਜਿੱਦਾਂ ਦੇ ਹਾਲਾਤ ਬਣੇ ਨੇ।
ਲੋ ਬਾਬਾ ਜੀ, ਸਾਈਡ ਤੇ ਉਹੀ ਤਾਂ ਗੱਲ ਆ।
ਜਿਨ੍ਹਾਂ ਨੇ ਕਾਗਜ਼ ਭਰਨੇ ਆ ਨਾ, ਉਹ ਇੱਕ ਲਾਈਨ ਚ ਲਵਾ ਦਿਓ ਇੱਧਰ ਸਾਡੇ।
ਠੀਕ ਹੈ ਭਾਜੀ, ਲਵਾ ਦਿਓ।
ਬਾਕੀ ਸਾਰੇ ਤੇ ਪਿੱਛੇ ਚੱਲ ਜਾਓ।
ਜਦੋਂ ਕਾਗਜ਼ ਭਰਨ ਜਾਂਦੇ ਹੋ ਫਿਰ ਗੱਲ ਪੈਂਦੀ।
ਉਹ ਯਾਰ, ਅਸੀਂ ਕਾਹਦੇ ਵਾਸਤੇ ਆ?
ਤੁਹਾਡੇ ਹੁੰਦਿਆਂ ਪੱਗਾਂ ਲੱਥੀਆਂ ਨੇ, ਕਿੱਦਾਂ ਆ ਗਈਆਂ ਨੇ?
ਪੱਗਾਂ ਤੁਹਾਡੇ
ਉਹਨਾਂ ਦੇ ਬੰਦੇ ਕੱਢੋ ਜਿਹੜੇ ਉਦਾਂ ਨੇ। ਹਾਂਜੀ, ਤੁਹਾਡੇ ਹੁੰਦਿਆਂ ਪੱਗਾਂ ਲੱਥੀਆਂ ਨੇ। ਉਹਨਾਂ ਦੇ ਬੰਦੇ ਕੱਢੋ ਜਿਹੜੇ ਦੂਜੇ।
ਦੱਸੋ,
ਜਦੋਂ ਬੰਦਾ ਫਾਈਲ
ਨਾ ਕਰੋ ਐਵੇਂ ਝਗੜਾ ਹੋਊਗਾ।
ਗਲਤ ਗੱਲ ਨਾ ਕਰੋ।
ਅਸੀਂ ਲਾਈਨ ਚ ਲਵਾ ਦਿੰਨੇ ਆ।
ਅਸੀਂ ਲਾਈਨ ਸਾਰੇ ਕੈਂਡੀਡੇਟ ਲਾਈਨ ਚ ਲਵਾਉਂਦੇ।
ਦੋ ਵਾਰੀ ਕੈਂਡੀਡੇਟ ਗਿਆ, ਉਹ ਕਿਉਂ ਆਉਂਦੇ ਡਾਂਗਾ ਲੈ ਕੇ ਕਿਉਂ ਖਲੋਤੇ ਅੱਗੇ?
ਕੌਣ?
ਉਹ ਤੁਹਾਡੇ ਦੇ ਵੱਡਾ ਆ ਗੁਰਦੀਪ ਦਾ ਭਰਾ।
ਉਹ ਦੇਖਦੇ ਨਹੀਂ ਗਏ।
ਆ ਦੇਖਦੇ ਨੀ, ਟਾਂਗਾਂ ਖਿਲਾਰੀਆਂ ਨਾ ਕਰੋ ਇਦਾਂ ਜੀ।
ਅਸੀਂ ਭੇਜਦੇ ਆ ਆਪਣੇ ਕੈਂਡੀਡੇਟ ਲਾਈਨ ਚ ਲਵਾ ਦਿੰਦੇ।
ਉਹਨਾਂ ਨੂੰ ਕਹੋ ਇਲੈਕਸ਼ਨ ਲੜੋ।
ਚਲੋ ਖੜੋ।
ਜੇ ਤੁਹਾਡੇ ਕੋਲ ਹੈਗੀ ਇਲੈਕਸ਼ਨ ਲੜੋ, ਕਿਉਂ ਡਰ ਗਏ ਜੇ?
ਬਾਕੀ ਉਸ ਸਾਈਡ ਤੇ ਹੋ।
ਅਸੀਂ ਨਹੀਂ ਜੇ ਜਾਣਾ ਕਿਤੇ ਵੀ।
ਆ ਕੈਂਡੀਡੇਟ ਸਾਡੇ ਅੰਦਰ ਜਾਣਗੇ, ਅਸੀਂ ਨਹੀਂ ਹਿੱਲਣਾ।
ਪਹਿਲਾਂ
ਫਾਈਲ ਨਹੀਂ ਭਰਨੀ?
ਫਾਈਲਾਂ ਵਾਲੇ ਅੱਗੇ ਲੈ ਕੇ ਆਓ।
ਫਾਈਲਾਂ ਲੈ
ਫਾਈਲਾਂ ਵਾਲੇ ਅੱਗੇ ਲੈ ਕੇ ਆਓ।
ਅੱਗੇ ਜਿਹੜੇ ਖੜੇ ਆ, ਅੱਗੇ ਜਿਹੜੇ ਢੱਲੇ ਜੋ, ਉਹਨਾਂ ਦਾ ਕੀ ਕੀਤਾ ਜੇ?
ਅੱਗੇ ਵੀ ਗਏ ਨੇ, ਅੱਗੇ ਵੀ ਗਏ ਆ।
ਕਰਨਾ ਹੋਰ ਕਿੰਨੇ ਜਾਣਾ ਹੋਗਾ?
ਹਾਂਜੀ ਹਾਂਜੀ।
ਯਾਰ, ਕੈਂਡੀਡੇਟ ਭੇਜੋ ਹੁਣੇ ਨਾਲ ਨਾਲ ਭੇਜੋ ਕੈਂਡੀਡੇਟ ਭੇਜੋ। ਬਾਕੀ ਸਾਰੇ ਸਾਈਡ ਤੇ ਹੋ ਜਾਓ, ਬਾਕੀ ਸਾਈਡ ਤੇ ਹੋ ਜਾਓ ਸਾਰੇ ਜਣੇ।
ਆ ਜਾਓ, ਜਿਹੜੇ ਕੈਂਡੀਡੇਟ ਲਾਓ ਲੈ,
ਬਾਕੀ ਸਾਈਡ ਤੇ ਹੋ ਜਾਓ।
ਕੈਂਡੀਡੇਟ ਆਓ ਅੱਗੇ।
ਛੱਡ ਕੇ ਜੇ ਤੇ ਇਹਦੇ ਵੱਲ ਨੂੰ ਕੋਈ ਬੰਦਾ ਵਧਿਆ ਤੇ ਅਸੀਂ ਇਹ ਸਾਰਾ ਪੁੱਟ ਕੇ ਉੱਧਰ ਆ ਜਾਂਗੇ, ਫੇਰ ਨਾ ਕਿ ਕਾਨੂੰਨ
ਕੋਈ ਨਹੀਂ ਭਾਜੀ, ਨਾਲ ਖੜ ਕੇ
ਕਿਸੇ ਨੇ ਪੈਰ ਨਹੀਂ ਕੀਤਾ ਕਿਸੇ ਨੇ ਇਹਦੇ ਵੱਲ।
ਉਹ ਜ਼ਿੰਮੇਵਾਰੀ ਲੈ ਕੇ ਗਾਂਹ ਖੜਾਂਗੇ।
ਆ ਤੀਜੀ ਵਾਰੀ ਫੇਰ ਲਾਈਨ ਚੱਲੇ ਤੇ ਜੇ ਫਾਇਲ ਖੁਸ਼ੀ ਖੁਸ਼ ਹੋਇਆ ਤੇ ਫੇਰ ਅਸੀਂ ਟੱਪਣਾ
ਅਸੀਂ ਚੁੱਕ ਕੇ ਕੋਈ ਨਹੀਂ,
ਫੇਰ ਅਸੀਂ ਟੱਪਾਂਗੇ।
ਫੇਰ ਅਸੀਂ ਟੱਪਾਂਗੇ। ਤੇਰੀ ਫਾਲ ਤੇ ਕੋਈ ਐਕਸ਼ਨ ਆਇਆ ਤੇ
ਜੋ ਹੋਏਗਾ ਹੀ ਕਰਾਂਗੇ ਫਿਰ।
2 ਮਿੰਟ ਆਹੋ ਹੋ ਇਧਰ ਨਾਲ ਜਾ।
ਬੰਦੇ ਤੁਸੀਂ ਅੰਦਰ ਖੜੋ, ਬਾਹਰ ਜਾਓ।
ਨਾਲ
ਉਹਨਾਂ ਫੇਰ ਭਾਰ ਨਹੀਂ ਭਰਨੀ ਤੇ ਮੰਨਦੇ ਕਿਉਂ ਨਹੀਂ? ਜੇ ਮੈਂ ਤੁਹਾਨੂੰ ਕਹਿਣਾ ਨਾ, ਫੇਰ ਭੱਜਣ ਲੱਗ ਪੋਗੇ ਭਾਜੀ।
ਯਾਰ, ਭੱਜਣਾ ਕਿਉਂ? ਅਸੀਂ ਜਦੋਂ ਗੱਲ ਕਰਦੇ ਹਾਂ।
ਕੋਈ ਫਾਈਲ ਵਿੱਚ ਰੱਖੋ।
ਕੈਂਡੀਡੇਟ ਇੱਕ ਲਾਈਨ ਚ ਹੋ ਜਾਓ ਜੀ ਤੇ ਬਾਕੀ ਸਾਈਡ। ਕੈਂਡੀਡੇਟ ਇੱਕੋ ਰਹਿ ਗਿਆ ਵਾ, ਇੱਕੋ ਰਹਿ ਗਿਆ, ਉਹ ਰਹਿ ਗਿਆ।
ਨਹੀਂ ਨਹੀਂ, ਉਹ ਨਹੀਂ, ਇੱਕ ਕਿਉਂ ਰਹਿ ਗਿਆ ਹੁਣ?
ਇੱਕ ਹੀ ਕੈਂਡੀਡੇਟ ਰਹਿ
ਨਹੀਂ, ਇੱਕ ਉਹ ਸ਼ਾਹਪੁਰ ਦਾ ਜੇ।
ਸ਼ਾਹਪੁਰ ਦਾ ਹੀ ਉਹ।
ਇਹ ਸ਼ਾਹਪੁਰ ਵਾਲੇ ਆਖਣ
ਇਹੋ ਹੀ ਸ਼ਾਹਪੁਰ।
ਬਾਕੀ ਫਿਰ ਸਾਈਡ ਤੇ ਬੈਠ ਜਾਓ ਯਾਰ, ਇਹਨਾਂ ਨੂੰ ਨਾਲ ਲੈ ਜਾਂਦੇ ਆਪਾਂ। ਇਹਨਾਂ ਦੇ ਭਾਜੀ ਭਾਈ ਸਾਹਿਬ, ਮੇਰੀ ਗੱਲ ਸੁਣੋ, ਉਹਨਾਂ ਨੂੰ ਬਾਹਰ ਕੱਢ ਦੋ ਸਾਰੇ ਜਿਹੜੇ ਉਹ ਕੈਂਡੀਡੇਟ ਨੇ, ਤੇ ਤੁਸੀਂ ਸਾਈਡ ਤੇ
ਧੱਕਾ ਕਰਾਉਣਾ।
ਸਾਰੇ ਤੁਸੀਂ ਕਰਾ ਰਹੇ ਹੋ।
ਭੇਜੋ, ਭੇਜ ਦੇ ਨਾਲ ਜ਼ਿੰਮੇਵਾਰੀ ਰਹਿਣ ਜਦੋਂ ਨਾਲ ਹੀ ਬਾਹਰ ਨੂੰ ਭੇਜੋ, ਨਾਲ ਡਿਪਟੀ ਸਾਹਿਬ ਨੂੰ।
ਲੈ ਕੇ ਜਾਂਦੇ।
ਮੇਰੀ ਗੱਲ ਸੁਣੋ, ਜਿਹੜਾ ਸਾਡਾ ਰਹਿੰਦਾ ਉਹ ਫਾਈਲ ਭਰਾਓ ਤਾਂ ਆਪਾਂ ਜੇ ਇੱਥੇ ਕਰਨਾ। ਤੁਸੀਂ ਸਾਡੀ ਫਾਈਲ ਭਰਾਓ, ਜਿਹੜਾ ਰਹਿੰਦਾ ਉਹ ਵੀ ਨਹੀਂ ਗੱਲ ਕਰਦੇ, ਉਹਨੂੰ ਪਤਾ
ਉਹ ਬਾਹਰ ਕੀ ਕਰਨ ਦੇ
ਜ਼ਿੰਮੇਵਾਰੀ
ਉਹ ਕੈਂਡੀਡੇਟ
ਉਹਨੂੰ ਕਹ ਜ਼ਿੰਮੇਵਾਰੀ ਚੁੱਕ ਕੇ ਬੰਦਾ ਲੈ ਜਾ।
ਸੁਖਰਾਜ ਨੂੰ ਆਖੋ ਤੁਸੀਂ ਜਵਾਬ ਇੱਕ ਗੱਲ ਦਾ ਦਿਓ।
ਜਾ ਕੇ ਫਾਈਲ ਭਰਾ ਗਿਆ ਜੀ।
ਇਹੀ ਤੁਰੇ।
ਆਰਓ ਇੱਥੇ ਲੈ ਆਓ, ਆਰਓ ਲੈ ਲੈ ਪਹਿਲਾਂ
ਜਾਂ ਆਰਓ
ਇੱਥੇ ਕਰ ਲਈ ਆਰਓ।
ਉਹ ਵੀ ਨਹੀਂ ਨਾ ਜ਼ਿੰਮੇਵਾਰੀ ਲੈਂਦੇ ਹੁਣ।
ਦੋ ਵਾਰੀ ਤਾਂ ਬਚਾ ਲਈ ਹੈ।
ਕੋਈ ਹੋਰ ਕਿਹੜੇ ਕੰਮ ਹੋਇਆ ਫਿਰ ਟੱਪਣਾ ਜਾਂ ਫਿਰ ਤੇ ਜ਼ਿੰਮੇਵਾਰੀ ਲੈਂਦਾ ਉਹ ਵੀ ਜਦ ਗਾਂਹ ਆਵੇ ਤੇ ਜ਼ਿੰਮੇਵਾਰੀ ਲਵੇ।
ਅੱਧੇ ਬੰਦੇ ਤਾਂ ਵੈਸੇ ਕਈ ਜਾਂਦੇ ਹੋ ਗਈ ਆ, ਅੱਧੇ ਬੰਦੇ ਵੈਸੇ ਕਈ ਜਾਂਦੇ ਹੋ ਗਈ ਤੁਹਾਨੂੰ ਵੇਖ ਭਾਵੇਂ।
ਬਸ।
ਗੁਰਵਿੰਦਰ ਭਾਜੀ, ਤੁਸੀਂ ਆਓ ਮੇਰੇ ਨਾਲ। ਮੈਂ ਭਾਜੀ ਨਹੀਂ ਆ ਵੇਖੋ, ਉਹਨਾਂ ਨੂੰ ਕੱਢੋ ਬਾਹਰ ਪਹਿਲਾਂ।
ਇੱਧਰ ਆਓ ਸਾਰੇ, ਇੱਧਰ ਆ ਜਾਓ, ਇੱਧਰ ਆਓ ਸਾਰੇ, ਇੱਧਰ ਆ ਜਾਓ, ਇੱਧਰ। ਉਧਰ ਕੀ ਕਰਦੇ ਆ? ਆ ਬੰਦੇ ਕਿੱਥੋਂ ਆਏ? ਇਹ ਬੰਦਿਆਂ ਨਾਲ ਆਏ ਕਿੱਥੋਂ ਆਏ? ਇਹ ਬੰਦੇ ਅੰਦਰ ਕਿੱਥੋਂ ਆਏ?
ਉਹ ਯਾਰ ਤੁਸੀਂ ਸਿਆਣੇ ਬੰਦੇ ਯਾਰ, ਸਿਆਣੇ।
ਉਹਨੇ ਮੈਂ ਜਾਣਾ ਹੀ ਨਹੀਂ ਜਦ ਤੱਕ ਬੰਦੇ ਨਹੀਂ ਅੰਦਰ ਆਉਂਦੇ। ਬੁਲਾਓ।
ਇੱਥੇ ਕੋਲੋਂ ਬਾਹਰ ਨਹੀਂ ਜਾਣਾ।
ਹੁਣ ਆਉਣ ਤੋਂ ਕੋਈ ਨਹੀਂ ਕਰੋ ਨੂੰ। ਮੈਂ ਨਹੀਂ ਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ, ਕੋਈ ਨਹੀਂ। ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ। ਪੈਰਾਂ ਚੋਂ ਉਦੋਂ ਬਹਿੰਦਾ ਰਿਹਾ।
ਅੱਛਾ, ਕੀ ਹੋਇਆ?
ਤੇ ਚਿੱਟੇ ਵਿੱਚ ਅੰਦਰ ਕਾਗਜ਼ ਸ਼ਾਂਤਮਈ ਨਾਲ ਕਾਗਜ਼ ਭਰਨ ਦੇ ਬੰਦੇ ਸਾਡੇ, ਉਹਨਾਂ ਦੇ ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ। ਇਹਨੇ ਬੰਦਿਆਂ ਦੀਆਂ ਪੱਗਾਂ ਲਈਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ, ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਉ ਚੰਗੇ ਭਲੇ ਬੰਦੇ ਆ।
ਇੱਕ ਮਿੰਟ, ਕੀ ਆ ਉਮੀਦਵਾਰ ਨੇ?
ਮੈਂ ਚੇਅਰਮੈਨ ਲਾਡੀ ਸਲਾਵਾਂ ਜੀ। ਅਸੀਂ ਜਨਾਬ ਕਾਗਜ਼ ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਯਾਰ, ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ। ਇਹ ਕੋਈ ਕਰਤੂਤ ਥੋੜੀ ਹੈ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਕੀ ਕਰਦੇ
ਉਹਨਾਂ ਨੂੰ ਫੋਨ ਕਰੂੰ ਅੰਦਰ।
ਕਿੰਨੀ ਕਿੰਨਾ ਮੱਛਰ ਲੜਦਾ।
ਬਿਲਕੁਲ ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ
ਮੈਂ ਕੈਂਡੀਡੇਟ ਜੀ ਬਾਜਵਾ ਸਾਬਕਾ ਚੇਅਰਮੈਨ। ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ ਉਹ ਪੱਡਾਂ ਦਾ।
ਕੀ ਹੋਇਆ ਕੀ?
ਰੇਸ਼ਮ ਪੱਡਾ।
ਪਗੜੀ ਕਿੱਥੇ ਤੁਹਾਡੀ?
ਪਗੜੀ ਲਾ ਕੇ ਖਿੱਚ ਕੇ ਲੈ ਕੇ ਮੈਂ ਖਲੋਤਾ ਮਗਰ ਪਗੜੀ ਦਾ।
ਕੋਈ ਨਹੀਂ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਐਸੀ ਗੱਲ ਕੋਈ ਨਹੀਂ।
ਪੈਰਾਂ ਚੋਂ ਉਦੋਂ ਬਹਿੰਦਾ ਰਿਹਾ। ਅੱਛਾ, ਕੀ ਹੋਇਆ? ਚਿੱਟਨ ਵਿੱਚ ਅੰਦਰ ਕਾਗਜ਼ ਸ਼ਾਂਤਮਈ ਨਾਲ ਕਾਗਜ਼ ਭਰਨ ਦੇ ਬੰਦੇ ਸਾਡੇ, ਉਹਨਾਂ ਦੇ ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ। ਇਹਨੇ ਬੰਦਿਆਂ ਦੀਆਂ ਪੱਗਾਂ ਲਈਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ, ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਉਣ ਡਈ ਹੈ ਭਲੇ ਬੰਦੇ
ਯਾਰ।
ਇੱਕ ਮਿੰਟ, ਕੀ ਆ ਉਮੀਦਵਾਰ ਨੇ?
ਮੈਂ ਚੇਅਰਮੈਨ ਲਾਡੀ ਸਲਾਵਾਂ ਜੀ। ਅਸੀਂ ਜਨਾਬ ਕਾਗਜ਼ ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਯਾਰ, ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ। ਇਹ ਕੋਈ ਕਰਤੂਤ ਥੋੜੀ ਹੈ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਕੀ ਕਰਦੇ
ਉਹਨਾਂ ਨੂੰ ਫੋਨ ਕਰੂੰ ਅੰਦਰ।
ਕਿੰਨੀ ਕਿੰਨਾ ਮੱਛਰ ਲੜਦਾ।
ਬਿਲਕੁਲ ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ
ਮੈਂ ਕੈਂਡੀਡੇਟ ਜੀ ਬਾਜਵਾ ਸਾਬਕਾ ਚੇਅਰਮੈਨ। ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ ਉਹ ਪੱਡਾਂ ਦਾ।
ਕੀ ਹੋਇਆ ਕੀ?
ਰੇਸ਼ਮ ਪੱਡਾ।
ਪਗੜੀ ਕਿੱਥੇ ਤੁਹਾਡੀ?
ਪਗੜੀ ਲਾ ਕੇ ਖਿੱਚ ਕੇ ਲੈ ਕੇ ਮੈਂ ਖਲੋਤਾ ਮਗਰ ਪਗੜੀ ਦਾ।
ਕੋਈ ਨਹੀਂ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਐਸੀ ਗੱਲ ਕੋਈ ਨਹੀਂ।
ਹਾਂਜੀ, ਰੰਧਾਵਾ ਸਾਹਿਬ, ਕੀ ਹੋਇਆ ਗੱਲ ਹੋਈ?
ਦੇਖੋ, ਬੜੀ ਅਮਨ ਸ਼ਾਂਤੀ ਨਾਲ ਜਿਹੜਾ ਪ੍ਰੋਗਰਾਮ ਸੀਗਾ, ਵੋਟਾਂ ਦੀ ਅੱਜ ਨਾਮਜ਼ਦਗੀ ਨੂੰ ਲੈ ਕੇ ਚੱਲ ਰਿਹਾ ਸੀਗਾ। ਇੱਕ ਕਾਂਗਰਸ ਵਾਲਿਆਂ ਨੂੰ ਪਿਛਲੇ ਲੰਮੇ ਸਮੇਂ ਤੋਂ ਆਦਤ ਆ ਕਿ ਜਿਹੜੀ ਗੁੰਡਾਗਰਦੀ ਇਹਨਾਂ ਦੇ ਖੂਨ 'ਚ ਰਚੀ ਆ, ਤਾਂ ਉਹ ਗੁੰਡਾਗਰਦੀ ਇਹਨਾਂ ਦੇ ਖੂਨ 'ਚੋਂ ਨਿਕਲਦੀ ਨਹੀਂ। ਜਦੋਂ ਆਰਾਮ ਨਾਲ ਜਿਹੜੇ ਬੰਦੇ ਨੇ ਪੇਪਰ ਫਾਈਲ ਕਰਨੇ ਆ, ਉਹ ਆਰਾਮ ਨਾਲ ਇੱਕ ਬੰਦਾ ਆਵੇ, ਆਪਣੇ ਪੇਪਰ ਦਵੇ ਤਾਂ ਜਾਵੇ। ਜਿਹੜਾ ਹਜੂਮ ਬਣਾ ਕੇ, ਦਹਿਸ਼ਤ ਦਾ ਮਾਹੌਲ ਬਣਾ ਕੇ, ਆਣ ਕੇ ਅਫਸਰਾਂ ਨੂੰ ਪ੍ਰੈਸ਼ਰ ਬਣਾ ਕੇ, ਤਾਂ ਨਾਲ ਖੜ ਕੇ ਤਾਂ ਆਪਣੇ ਆਪ ਨੂੰ ਇਹ ਵਿਖਾਵਾ ਕਰਨਾ ਕਿ ਹਨਾ, ਉਹਦਾ ਕਰਕੇ ਸਾਰਾ ਜਿਹੜਾ ਸਿਸਟਮ ਇਹਨਾਂ ਨੇ ਖਰਾਬ ਕੀਤਾ। ਪਿਛਲੀ ਵਾਰੀ ਵੀ ਜਦੋਂ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਇੱਥੇ ਡੇਰਾ ਬਾਬਾ ਨਾਨਕ 'ਚ ਹੋਈਆਂ, ਉਸ ਸਮੇਂ ਇਹਨਾਂ ਨੇ ਉਦੋਂ ਵੀ ਡੇਰਾ ਬਾਬਾ ਨਾਨਕ 'ਚ ਬੜੀ ਗੁੰਡਾਗਰਦੀ ਕੀਤੀ। ਤੁਸੀਂ ਵੀ, ਤੁਹਾਡੇ ਚੈਨਲਾਂ ਵਾਲਿਆਂ ਵੀ ਵੇਖਿਆ। ਇਹਨਾਂ ਨੂੰ ਆਦਤਾਂ ਪਈਆਂ ਵੀ ਖਰੇ ਇਹਨਾਂ ਨੂੰ ਕੋਈ ਡੱਕਣ ਵਾਲਾ ਨਹੀਂ ਹੈਗਾ, ਇਹਨਾਂ ਨੂੰ ਭੁਲੇਖਾ ਹੈ। ਉਹ ਜਿਹੜਾ ਭੁਲੇਖਾ ਜਿਹਨਾਂ ਦਾ ਦੂਰ ਹੋ ਗਿਆ, ਠੀਕ ਹੈ ਨਾ। ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੱਲਣ ਦੇਣੀ। ਜਿਹੜੀ ਗੁੰਡਾਗਰਦੀ ਬਦਮਾਸ਼ੀ ਕਰਦੇ ਨੇ, ਉਹਨਾਂ ਦਾ ਡੇਰਾ ਬਾਬਾ ਨਾਨਕ ਤੇ ਕੋਈ ਥਾਂ ਨਹੀਂ। ਗੁੰਡਿਆਂ ਨੂੰ ਐਸੀ ਨੱਥ ਪਾਵਾਂਗਾ ਮੈਂ ਤਾਂ ਯਾਦ ਕਰਨਗੇ ਇੱਕ ਵਾਰੀ। ਇਹ ਜਿਹੜੇ ਗੁੰਡੇ ਸਮਝਦੇ ਨਾ, ਜਿਹੜੇ ਦਫ਼ਤਰਾਂ 'ਚ ਆਣ ਕੇ।
ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਤੇ ਲੱਥਦੀਆਂ ਵੀ ਨੇ।
ਸ਼ੁਰੂਆਤ ਕਿੱਦਾਂ ਹੋਈ?
ਸ਼ੁਰੂਆਤ ਦਾ ਮੈਨੂੰ ਪਤਾ, ਮੈਂ ਤਾਂ ਤੁਹਾਡੇ ਨਾਲ ਇੱਥੇ ਬਾਈਟ ਤੇ ਹੀ ਗਿਆ, ਚੈਨਲ ਤੁਸੀਂ ਕਰ ਰਹੇ ਸੀ ਮੇਰੀ ਬਾਈਟ, ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਅੰਦਰ ਜਦੋਂ ਅੰਦਰੋਂ।
ਹਾਲੇ ਤੇ ਕਾਗਜ਼ ਹੀ ਦਾਖਲ ਹੁੰਦੇ, ਇਲੈਕਸ਼ਨ ਪਈ ਆ, ਤੇ ਤੁਹਾਨੂੰ ਨੀ ਲੱਗਦਾ ਕਿ ਮਾਹੌਲ ਹਲਕੇ ਦਾ ਜਿਹੜਾ ਬਹੁਤ ਤਣਾਅਪੂਰਨ?
ਦੇਖੋ, ਲੋਕ ਬੜੇ ਸਮਝਦਾਰ ਸਿਆਣੇ ਨੇ, ਲੋਕਾਂ ਨੂੰ ਸਭ ਪਤਾ ਕੌਣ ਕੀ ਕਰਦਾ, ਕੌਣ ਕੀ ਕਰਦਾ। ਮੈਂ ਆਪਣੇ ਆਪ ਨੂੰ ਇਹ ਆਖੀ ਜਾਵਾਂ ਕਿ ਮੈਂ ਬੜਾ ਸਾਫ਼ ਹਾਂ, ਦੂਜਾ ਬੜਾ ਸਾਫ਼ ਹੈ, ਇਹ ਲੋਕ ਦੱਸਣਗੇ ਕਿ ਸਾਫ਼ ਰਾਜਨੀਤੀ ਕੌਣ ਕਰਦਾ ਤੇ ਗੁੰਡਾਗਰਦੀ ਦੀ ਰਾਜਨੀਤੀ ਕੌਣ ਕਰਦਾ। ਇਹ ਲੋਕਾਂ ਨੂੰ, ਡੇਰਾ ਬਾਬਾ ਨਾਨਕ ਵਾਲਿਆਂ ਨੂੰ ਪਤਾ। ਪਿਛਲੇ 4 ਸਾਲ ਤੋਂ ਜਿੰਨੀ ਅਮਨ ਸ਼ਾਂਤੀ ਮੈਂ ਡੇਰਾ ਬਾਬਾ ਨਾਨਕ 'ਚ ਰੱਖੀ ਹੈ, ਤੁਸੀਂ ਦੱਸੋ ਕਿਸੇ ਪਿੰਡ 'ਚ ਕੋਈ ਪਰਚੇ ਨਾਂ ਦੀ ਚੀਜ਼, ਕਿਸੇ ਨੇ ਕੋਈ ਪ੍ਰੈਸ਼ਰ ਬਣਾਇਆ ਹੋਵੇ, ਕਿਸੇ ਨੂੰ ਅੱਜ ਤੱਕ ਕੋਈ ਇੱਕ ਕੇਸ ਦੱਸ ਦੇ, ਕੋਈ ਕਾਂਗਰਸੀ ਦੱਸ ਦੇ, ਕੋਈ ਅਕਾਲੀ ਦੱਸ ਦੇਣ ਕਿ ਕਿਸੇ ਨਾਲ ਕੋਈ ਪਰਚਾ ਜਾਂ ਨਜਾਇਜ਼ ਕੋਈ ਧੱਕੇਸ਼ਾਹੀ ਹੋਈ ਹੈ।
ਗਾਲੀ ਗਲੋਚ ਬੜਾ ਹੋਇਆ ਜੀ ਆਹਮਣੇ ਸਾਹਮਣੇ ਹੋ ਗਿਆ।
ਗੱਲ ਇਹ ਹੈ ਕਿ ਆਪਣੀ ਜ਼ਬਾਨ ਗੰਦੀ ਕਰਨ ਵਾਲੀ ਗੱਲ ਜਾਂ ਕਿਸੇ ਦੀ ਧੀ ਨੂੰ ਗਾਲ ਦੇਣੀ, ਤੁਹਾਡੀ ਧੀ ਨੂੰ ਦੇਣਾ, ਇਹਦੇ ਤੋਂ ਪਤਾ ਲੱਗ ਜਾਂਦਾ ਵੀ ਮੈਂ ਤਾਂ ਬਿਲਕੁਲ ਇਹਦੇ ਹੱਕ 'ਚ ਨਹੀਂ, ਗਾਲੀ ਗਲੋਚ ਦੇ ਹੱਕ 'ਚ। ਕਿਸੇ ਨੂੰ ਉਹ ਵੀ ਕੱਢੇਗਾ ਇੱਕ, ਉਹ ਅਗਲੇ ਬੰਨੇ ਉਹ ਵੀ ਕੱਢੇਗਾ, ਤਾਂ ਲੋਕੀ ਤਮਾਸ਼ਾ ਦੇਖਣਗੇ ਖੜ ਕੇ।
ਰੰਧਾਵਾ ਸਾਹਿਬ, ਹੁਣ ਕਿੱਦਾਂ ਦੋਨੇ ਧਿਰ ਖੜੇ ਆ, ਤੇ ਹਾਲੀ ਵੀ ਤਣਾਅ ਵਧਿਆ ਪਿਆ।
ਹੁਣ ਗਾਲੀ ਦਾ ਜਵਾਬ
ਸਮਾਂ ਅੱਧਾ ਘੰਟਾ ਰਹਿ ਗਿਆ।
ਉਹ ਕੋਈ ਨਾ ਜੀ, ਇਹ ਤਣਾਅ ਜਿਹੜਾ ਆਪੇ ਹਟ ਜਾਣਾ, ਕੋਈ ਟੈਨਸ਼ਨ ਨਾ ਲਓ, ਬਿਲਕੁਲ ਠੀਕ ਹੋ ਜਾਏ।
ਇਹ ਵਿਆਹ ਵਰਗਾ ਮਾਹੌਲ ਆ ਤੇ ਵਿਆਹ 'ਚ ਸ਼ੁਰੂਆਤ ਤੇ ਹੋ ਗਈ ਤੇ ਬੀ ਦਾ ਲੇਖਾ ਕਿਹਨੇ ਪਾਇਆ?
ਵੇਖੋ ਜੀ, ਵਿਆਹ ਵਰਗਾ ਮਾਹੌਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਵਿਆਹ ਹੋਵੇ, ਉਹਦੇ ਵਿੱਚ ਕੋਈ ਮਾੜੀ ਮੋਟੀ ਕੋਈ ਰਿਸ਼ਤੇਦਾਰ ਇਦਾਂ ਦਾ ਹੋ ਹੀ ਜਾਂਦਾ, ਆ ਹੀ ਜਾਂਦਾ ਵਿੱਚ ਕਿ ਜਿਹੜਾ ਮਾੜਾ ਰਿਸ਼ਤੇਦਾਰ ਪੈ ਜਾਂਦਾ ਤੇ ਮਾੜਾ ਮੋੜਾ ਫੁੱਫੜ ਆ ਜਾਂਦਾ, ਤੇ ਫੁੱਫੜ ਹੀ ਤੈਨੂੰ ਪਤਾ ਸਾਰਾ ਸਿਸਟਮ ਜਿਹੜਾ ਖਰਾਬ ਕਰ ਦਿੰਦਾ।
ਫਿਰ ਫੁੱਫੜਾ।
ਦੇਖੋ, ਮੈਂ ਇਹ ਗੱਲ ਦੇ ਬਿਲਕੁਲ ਹੱਕ 'ਚ ਨਹੀਂ, ਨਾ ਮੈਂ ਕੁੱਟ ਮਾਰ ਦੇ ਹੱਕ 'ਚ, ਠੀਕ ਹੈ ਜੀ। ਮੈਂ ਤਾਂ ਬੜੀ ਮੇਰੇ ਮਨ 'ਚ ਸੀਗੀ ਕਿ ਪਿੱਛੇ ਦੋ ਇਲੈਕਸ਼ਨਾਂ ਹੋ ਕੇ ਹਟੀਆਂ, ਪੰਚਾਇਤ ਦੀਆਂ ਇਲੈਕਸ਼ਨਾਂ, ਤਾਂ ਮਿਊਨਿਸਪਲ ਕਮੇਟੀ ਡੇਰਾ ਬਾਬਾ ਨਾਨਕ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ, ਤਾਂ ਤੁਸੀਂ ਵੀ ਦੇਖਿਆ ਵੀ ਬੜੇ ਚੰਗੇ ਸੁਚੱਜੇ ਢੰਗ ਨਾਲ ਇਲੈਕਸ਼ਨਾਂ ਜਿਹੜੀਆਂ ਹੋਈਆਂ, ਤਾਂ ਮੈਂ ਇਹ ਉਮੀਦ ਰੱਖਦਾ ਸੀ ਕਿ ਇਹ ਵੀ ਬੜੇ ਚੰਗੇ ਤਰੀਕੇ ਨਾਲ ਹੁੰਦੀਆਂ। ਹੁਣ ਵੀ ਤਾਂ ਇਕੱਲੇ ਇਕੱਲੇ ਬੰਦੇ ਕਾਗਜ਼ ਭਰਨ ਜਾ ਹੀ ਰਹੇ ਨੇ, ਕੌਣ ਰੋਕਣ ਡਿਆ? ਇਹ ਕੀ ਵਿਖਾਵਾ ਆਪਾਂ ਕਾਹਦੇ ਵਾਸਤੇ ਵਿਖਾਵਾ ਕਰਦੇ ਆ ਲੋਕਾਂ ਨੂੰ?
ਸੈਂਟਰ ਸੀਗਾ ਤੇ 3 ਵਜੇ ਤੱਕ ਜਿਹੜੀ ਨੋਮੀਨੇਸ਼ਨ ਹੈ ਉਹ ਕੰਪਲੀਟ ਹੋ ਚੁੱਕੀ ਹੈ ਤੇ ਮੈਂ ਥੋੜਾ ਲੇਟ ਆਇਆ ਸੀ। ਜਦੋਂ ਆਇਆ ਤਾਂ ਸਾਰਾ ਕੁਝ ਪੀਸਫੁਲੀ ਇੱਥੇ ਚੱਲਿਆ ਹੈਗਾ। ਲੋਕਾਂ ਨੇ ਜਿਨ੍ਹਾਂ ਨੇ ਭਰਨੇ ਸੀਗੇ, ਉਹਨਾਂ ਨੇ ਆਪਣੇ ਨੋਮੀਨੇਸ਼ਨ ਫਾਰਮ ਵੀ ਜਿਹੜੇ ਹੈਗੇ ਉਹ ਭਰ ਲਏ।
ਪਰ ਪੱਗਾਂ ਪੁੱਗਾਂ ਤੇ ਬਹੁਤ ਲੱਥੀਆਂ।
ਇਹ ਜੀ ਜਿਹੜੀ ਦੂਸਰੀ ਧਿਰ ਹੈਗੀ ਹੈ, ਉਹ ਐਲੀਗੇਸ਼ਨਸ ਲਗਾ ਰਹੀ ਹੈ। ਅਸੀਂ ਬਿਲਕੁਲ ਇਹਨੂੰ ਵੈਰੀਫਾਈ ਕਰਾਂਗੇ ਜੇ ਕੁਝ ਹੋਇਆ ਤਾਂ।
ਇਹ ਕੈਮਰਿਆਂ 'ਚ ਕੈਦ ਹੈ ਸਰ?
ਹਾਂਜੀ, ਬਿਲਕੁਲ।
ਪੱਗਾਂ ਲੱਥੀਆਂ ਨੇ ਔਰ
ਵੈਰੀਫਾਈ ਕਰਾਂਗੇ ਜੀ, ਜੇ ਕੁਝ ਹੋਇਆ ਤਾਂ ਬਿਲਕੁਲ ਉਹਦੇ ਅਕੋਰਡਿੰਗਲੀ ਅਸੀਂ ਕਰ
ਵੱਡੀ ਗੱਲ ਹੈ ਕਿ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਦੋਵੇਂ ਧਿਰਾਂ ਆਹਮਣੇ ਸਾਹਮਣੇ ਉਸ ਲੈਵਲ ਦੀ ਗੰਦੀ ਗਾਲੀ ਗਲੋਚ, ਜਿੱਥੇ ਲੇਡੀਜ਼ ਇੰਨੀਆਂ ਮੌਜੂਦ ਆ, ਦੋਵੇਂ ਧਿਰਾਂ ਵੱਲੋਂ।
ਦੇਖੋ ਜੀ, ਤੁਹਾਨੂੰ ਪਤਾ ਹੈ ਨੋਮੀਨੇਸ਼ਨ ਸੈਂਟਰ ਹੈਗੀ ਹੈ, ਬਿਲਕੁਲ ਦੋ ਧਿਰਾਂ ਇੱਥੇ ਆਈਆਂ ਹੈਗੀਆਂ ਤੇ ਬਿਲਕੁਲ ਪੀਸਫੁਲੀ ਸਾਰਾ ਕੁਝ ਹੋਇਆ। ਇੱਕ ਧਿਰ ਉੱਧਰ ਖੜੀ ਹੈਗੀ ਹੈ ਤੇ ਦੂਜੀ ਧਿਰ ਬਾਹਰ ਹੈਗੀ ਹੈ।
ਵਿਰੋਧੀ ਧਿਰ ਵੱਲੋਂ
ਪਰ ਐਸਐਸਪੀ ਸਾਹਿਬ ਮੂਕ ਦਰਸ਼ਕ ਬਣ ਕੇ ਪੁਲਿਸ ਦੇਖਦੀ ਰਹੀ। ਆਮ ਆਦਮੀ ਪਾਰਟੀ ਦੇ ਕੁਝ ਮੇਰੀ ਤੁਸੀਂ ਗੱਲ ਸਵਾਲ ਲੈ ਲਓ ਜੀ, ਸਵਾਲ ਲੈ ਲਓ ਪਲੀਜ਼, ਸਵਾਲ ਲੈ ਲਓ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੇ ਸਾਰੇ ਤੁਸੀਂ ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ ਮੇਰਾ ਗੱਲ ਸੁਣੋ। ਮੈਂ
ਪਿਸਟਲ ਕੱਢਦੇ ਰਹੇ ਨਜ਼ਰ ਆਏ, ਵੀਡੀਓ ਦੇ ਵਿੱਚ ਕੈਦ ਵੀ ਆ, ਤੁਸੀਂ ਫਿਰ ਵੀ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਨਹੀਂ, ਮੈਂ ਦੇਖੋ ਜੀ ਇੱਥੇ ਹੀ ਖੜਾ ਹੈਗਾ। ਜੇ ਕੋਈ ਇਦਾਂ ਦੀ ਗੱਲ ਹੈਗੀ, ਅਸੀਂ ਉਹਨੂੰ ਵੈਰੀਫਾਈ ਕਰਾਂਗੇ। ਮੈਂ ਤਾਂ ਕਹਿ ਰਿਹਾ ਹੈਗਾ, ਮੈਂ ਇੱਥੇ ਖੜਾ, ਬਿਲਕੁਲ ਸਿਚੁਏਸ਼ਨ ਪੀਸਫੁਲ ਹੈ। ਤੁਸੀਂ ਘੁਮਾ ਲਓ ਕੈਮਰਾ ਸਾਰੇ ਪਾਸੇ। ਜੇ ਕੋਈ ਇਦਾਂ ਦੀ ਗੱਲ ਹੈ, ਤੁਸੀਂ ਜਿਹੜੀ ਗੱਲ ਕਹੀ ਹੈ, ਅਸੀਂ ਵੈਰੀਫਾਈ ਕਰਾਂਗੇ ਇਹਨੂੰ। ਸਾਨੂੰ ਕੁਝ ਲੱਗੇਗਾ ਇਦਾਂ ਦਾ ਜਿਹੜਾ ਕਿ ਇੱਥੇ ਅਲਾਉਡ ਨਹੀਂ ਸੀਗਾ, ਅਸੀਂ ਕਾਰਵਾਈ ਕਰਾਂਗੇ ਅਕੋਰਡਿੰਗਲੀ।
ਅਸੀਂ ਤੁਹਾਨੂੰ ਵੀਡੀਓ ਦੇ ਦਾਂਗੇ ਜੀ,
ਹਾਂਜੀ ਹਾਂ, ਬਿਲਕੁਲ, ਤੁਸੀਂ ਐਪਲੀਕੇਸ਼ਨ ਦਿਓ, ਜਿਹੜੇ ਵੀ ਕੰਪਲੇਂਟ ਕਰਨਾ ਚਾਹੁੰਦੇ ਐਪਲੀਕੇਸ਼ਨ ਦਿਓ, ਅਸੀਂ ਵੈਰੀਫਾਈ ਕਰਾਂਗੇ।
ਕਿਉਂਕਿ ਸ਼ਰੇਆਮ ਪੁਲਿਸ ਨੂੰ ਆਰਡਰ ਵੀ ਹੁੰਦੇ ਰਹੇ, ਗਾਲੀ ਗਲੋਚ ਹੁੰਦਾ ਰਿਹਾ, ਪਰ ਪੁਲਿਸ ਨੇ ਕੁਝ ਨਹੀਂ ਕਾਰਵਾਈ ਕੀਤੀ।
ਜਦੋਂ ਤੋਂ ਦੇਖੋ ਜੀ ਮੈਂ ਇੱਥੇ ਆਇਆ, ਤੁਸੀਂ ਪਿੱਛੇ ਕੈਮਰਾ ਵੀ ਘੁਮਾ ਲਓ, ਬਿਲਕੁਲ ਸ਼ਾਂਤ ਹੈਗੀ ਸਥਿਤੀ। ਸਾਨੂੰ ਕੋਈ ਵੀ ਕੰਪਲੇਂਟ ਆਏਗੀ, ਉਸ ਨੂੰ ਬਿਲਕੁਲ ਅਕੋਰਡਿੰਗ ਟੂ ਲਾਅ ਉਹਦੇ ਤੇ ਵੈਰੀਫਾਈ ਕਰਾਂਗੇ।
ਪਰ ਸਰ, ਇੰਨੀ ਫੋਰਸ ਹੋਣ ਦੇ ਬਾਵਜੂਦ ਇੰਨੀ ਮਤਲਬ ਜਿਹੜੇ ਆਪੋ
ਉਹ ਤਾਂ ਹੁਣ ਦੇਖੋ ਜੀ ਨੋਮੀਨੇਸ਼ਨ ਸੈਂਟਰ ਹੈਗਾ, ਜੇ ਫੋਰਸ ਸੀਗੀ ਤਾਂ ਹੀ ਤਾਂ ਸਾਰਾ ਕੁਝ ਪੀਸਫੁਲੀ ਨਿਬੜਿਆ ਹੈਗਾ। ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੈਗੇ ਹੋ, ਅਸੀਂ ਵੈਰੀਫਾਈ ਕਰਾਂਗੇ।
ਡਰ ਦਾ ਮਾਹੌਲ ਇੰਨਾ, ਡਰ ਦਾ ਮਾਹੌਲ ਇੰਨਾ ਸੀ ਕਿ ਤੁਹਾਨੂੰ ਨੋਮੀਨੇਸ਼ਨ ਭਰਵਾਉਣ ਦੇ ਲਈ ਕਾਂਗਰਸ ਦੇ ਉਮੀਦਵਾਰਾਂ ਨੂੰ ਲੈ ਕੇ ਜਾਣਾ ਪਿਆ।
ਨਹੀਂ ਦੇਖੋ ਜੀ, ਮੇਰਾ ਆਪਣਾ ਸਾਡਾ ਤਾਂ ਏਰੀਆ ਹੈਗਾ, ਅਸੀਂ ਬਿਲਕੁਲ ਜਿਹੜਾ ਪੁਲਿਸ ਨੇ ਆਪਣਾ ਫਰਜ਼ ਨਿਭਾਇਆ ਹੈਗਾ ਤੇ ਬਿਲਕੁਲ ਜਿਹੜਾ ਵੀ ਨੋਮੀਨੇਸ਼ਨ ਜਿਹਨੇ ਭਰਨੇ ਸੀ ਉਹਨੇ ਭਰੇ ਹੈਗੇ। ਜਿਹੜੀਆਂ ਨਹੀਂ, ਹਜੇ ਤੱਕ ਸਾਡੇ ਕੋਲ ਕੋਈ ਸ਼ਿਕਾਇਤ ਨਹੀਂ।
ਕੋਈ ਸ਼ਿਕਾਇਤ ਦਰਜ ਕਰਾਈ ਗਈ ਉਹਨਾਂ ਵੱਲੋਂ? ਕੋਈ ਉਹਨਾਂ ਨੇ ਕਿਹਾ ਕਿ ਅਸੀਂ,
ਹਾਂਜੀ, ਹਜੇ ਸਾਨੂੰ ਵੈਸੇ ਮੈਨੂੰ ਵਰਬਲੀ ਪਤਾ ਲੱਗਿਆ ਸੀ, ਬਟ ਲਿਖਤੀ ਹਜੇ ਸਾਡੇ ਕੋਲ ਕੋਈ ਸ਼ਿਕਾਇਤ।
ਕਾਂਗਰਸ ਪਾਰਟੀ ਕਹਿ ਰਹੀ ਕਿ ਅਸੀਂ ਜਿੰਨੀ ਦੇਰ ਸਾਡੀ ਸ਼ਿਕਾਇਤ ਦਰਜ ਨਹੀਂ ਹੁੰਦੀ, ਅਸੀਂ ਧਰਨੇ ਤੋਂ ਬਾਹਰ ਬੈਠੇ।
ਮੈਂ ਤਾਂ ਕਹਿ ਰਿਹਾ ਜੀ, ਕੰਪਲੇਂਟ ਸਾਨੂੰ ਆਏਗੀ, ਅਸੀਂ ਉਹਨੂੰ ਵੈਰੀਫਾਈ ਕਰਾਂਗੇ।
ਠੀਕ ਹੈ ਸਰ, thank you.
ਕਿਹਾ ਕਿ ਹੋਰ ਸਾਨੂੰ ਕਿਸੇ ਚੀਜ਼ ਦਾ ਮਤਲਬ ਨਹੀਂ, ਜਿਹੜੇ ਸਾਡੇ ਇੱਥੇ ਗੁਰਸਿੱਖ ਬੰਦੇ ਅੰਮ੍ਰਿਤਧਾਰੀ ਬੰਦਿਆਂ ਦੀਆਂ ਪੱਗਾਂ ਇਹਨਾਂ ਲਾਹੀਆਂ ਉਹਦੇ ਤੇ ਐਕਸ਼ਨ ਕੀਤਾ ਜਾਵੇ। ਤੇ ਮੈਂ ਤੇ ਉਹਨਾਂ ਨੂੰ ਵੀ ਕਿਹਾ ਕਿ ਇਹ ਤੇ ਓਪਨ ਐਂਡ ਸ਼ਟ ਹੈ ਕਿ ਸਾਰੇ ਚੈਨਲਾਂ 'ਚ ਆਇਆ। ਚੇਅਰਮੈਨ ਸਾਹਿਬ ਨੇ ਗੁਰਮੇਜ ਵੀਰ ਜੇ ਅੰਦਰ ਬੈਠਾ ਉਹ ਐਵੇਂ ਜਾ ਕੇ ਕਿਸੇ ਦੀ ਪੱਗ ਨੂੰ ਆਪਾਂ ਹੱਥ ਪਾ ਲੈਣਾ, ਅੱਗੋਂ ਕਹਿਣਾ ਕਿ ਇਹ 'ਚ ਕਿਹੜਾ ਕਿੱਲਾਂ ਲੱਗੀਆਂ। ਇਹ ਐਮਐਲਏ ਦੀ ਵਰਡਿੰਗ ਸੀਗੀ। ਤੇ ਜੇ ਏਡੀ ਕੁ ਗੱਲ ਹੀ ਹੈ ਤੇ ਫਿਰ ਜੇ ਉਹ ਐਡਾ ਸਿਆਣਾ ਬੰਦਾ ਹੋ ਕੇ ਇਹੋ ਜਿਹਾ ਨਿਕਲ ਆਉਂਦਾ, ਤੇ ਮੇਰੀ ਤੇ ਉਮਰ ਹੀ ਅਜੇ 25 ਸਾਲ ਜੇ, ਤੇ ਫਿਰ ਮੈਂ ਉਹ ਭਾਸ਼ਾ ਤੇ ਆ ਜਾਂਦਾ ਜਿਹੜੀ ਮੈਨੂੰ ਆਉਂਦੀ ਹੈ। ਅੱਜ ਤਾਂ ਉੱਦਾਂ ਕਹਿ ਦੇਣਾ ਸਿਆਣੇ ਨੂੰ।
ਨਹੀਂ, ਇਸ ਮਾਹੌਲ ਦੇ ਵਿੱਚ ਇਲੈਕਸ਼ਨ ਤੁਸੀਂ ਵੇਖਦੇ ਹੋ ਬਹੁਤ ਕ੍ਰਿਟੀਕਲ।
ਵੇਖੋ ਜੀ, ਕ੍ਰਿਟੀਕਲ ਇਲੈਕਸ਼ਨ ਹੋਵੇ ਨਾ ਹੋਵੇ, ਪਰ ਜੇ ਉਹ ਇਹੋ ਜਿਹੀ ਚੀਜ਼ਾਂ ਕਰਨ ਤੇ ਆਉਣਗੇ ਤੇ ਫਿਰ ਪੁਲਿਸ ਸਾਡੇ ਕੋਲੋਂ ਵੀ ਨਾ ਇਹ ਚੀਜ਼ ਭਾਲੇ ਕਿ ਜਦੋਂ ਉਹਨਾਂ ਤੇ ਐਕਸ਼ਨ ਕੋਈ ਨਹੀਂ ਤੇ ਜਦੋਂ ਇਹ ਕੁਝ ਕਰਨ ਤੇ ਫਿਰ ਅਸੀਂ ਤੇ ਆਹੀ ਮੰਗ ਕਰਦੇ ਹਾਂ। ਅਖੀਰ ਮੰਗ ਆਊਗੀ ਕਿ ਜਦੋਂ ਉਹਨਾਂ ਦੇ ਕੁਝ ਕੀਤੇ ਤੇ ਪਰਚਾ ਨਹੀਂ ਹੋ ਰਿਹਾ, FIR ਨਹੀਂ ਹੋ ਰਹੀ, ਪੁਲਿਸ ਇਨਵੈਸਟੀਗੇਟ ਨਹੀਂ ਕਰ ਰਹੀ, ਤੇ ਫਿਰ ਸਾਡੇ ਕੀਤੇ ਤੇ ਵੀ ਨਾ ਕਰੇ। ਆਹ ਸਾਡੀ ਅਖੀਰਲੀ ਮੰਗ ਹੋਊ।
ਹੁਣ ਤੁਸੀਂ ਕੋਈ ਲਿਖਤੀ ਆਪਣੀ ਦਿੱਤੀ ਹੈ ਕਿਤੇ ਐਪਲੀਕੇਸ਼ਨ?
ਅਸੀਂ ਹੁਣ ਕਿਹਾ ਜੀ ਅਸੀਂ DDR ਕਟਾਵਾਂਗੇ ਹੁਣ ਜਾ ਕੇ ਕਿ ਜਿੰਨਾ ਪੱਗਾਂ ਲਾਈਆਂ ਉਹ ਤੇ ਵੀਡੀਓਗ੍ਰਾਫੀ ਹੈ।
ਓਕੇ, ਕਿਸੇ ਦੇ ਕੋਈ ਸੱਟ ਸੁੱਟ ਲੱਗੀ ਕਿਸੇ ਦੇ?
ਬਿਲਕੁਲ ਲੱਗੀਆਂ ਜੀ, ਚੇਅਰਮੈਨ ਸਾਹਿਬ ਦੂਜੇ ਲਾਡੀ ਹੋਰਾਂ ਦੇ ਲੱਗੀਆਂ, ਗੁਰਮੇਜ ਦਰਗਾਬਾਦ ਤੋਂ ਸੀ ਉਹਦੇ ਲੱਗੀਆਂ। ਮੈਂ ਤੇ ਆਪ ਨੂੰ ਸੱਟ ਲੱਗੀ ਤੇ ਬੰਦੇ ਨੂੰ ਦੁੱਖ ਹੀ ਕੋਈ ਨਹੀਂ।
ਹੂੰ ਹੂੰ
ਜਦੋਂ ਚਿੱਟੀ ਦਾੜੀ ਵਾਲੇ ਬੰਦਿਆਂ ਦੀਆਂ ਤੁਸੀਂ ਪੱਗਾਂ ਨੂੰ ਪੈ ਜਾਓ।
ਤੁਹਾਡੇ ਉਮੀਦਵਾਰਾਂ ਨੇ ਕਾਗਜ਼ ਭਰ ਲਏ ਹੁਣ?
ਹੁਣ ਭਰੇ ਗਏ ਆ ਜੀ ਉਹਨਾਂ ਦੇ ਫੇਰ ਉਹਨਾਂ ਟਾਈਮ ਇੱਥੇ ਖੜੇ ਰਹੇ ਉਹ।
ਕੋਈ ਰਹਿ ਤਾਂ ਨਹੀਂ ਗਿਆ?
ਉਹਨਾਂ ਦੇ ਅਜੇ ਰਹਿੰਦੇ ਆ, ਉਹਨਾਂ ਦੇ ਰਹਿੰਦੇ ਅਜੇ।
ਨਹੀਂ, ਸਾਡੇ ਸਾਰੇ ਉਹਨਾਂ ਦੇ ਰਹਿੰਦੇ ਅਜੇ।
ਪਰ ਸਾਨੂੰ ਇਹ ਡਾਊਟ ਹੈ ਕਿ ਉਹ ਹੁਣ ਦੇਣਗੇ ਫਾਈਲਾਂ ਟਾਈਮ ਤੋਂ ਬਾਅਦ।
ਨਹੀਂ ਜੀ, ਵੇਖੋ, ਇਹ ਇੱਥੇ ਤੇ ਹੁਣ ਆਏ ਨਾ, ਜਦੋਂ ਅਸੀਂ ਅੰਦਰ ਸੀ ਕਿਤੇ ਕੱਲਿਆਂ ਨੂੰ ਵੇਖ ਕੇ ਪਏ ਆ। ਤੇ ਜੇ ਕਿਤੇ ਤੁਸੀਂ ਆਹੀ ਚੀਜ਼ ਕਰਕੇ ਪੈਣੀ ਤੇ ਸਾਡੇ ਤੇ 10 ਮਿੰਟਾਂ 'ਚ ਬੰਦੇ ਅੰਦਰ ਆ ਗਏ ਤੇ ਇਹਨਾਂ ਨੂੰ 4 ਘੰਟੇ ਹੋ ਗਏ ਐਮਐਲਏ ਨੂੰ ਲੈਣ ਤੱਕ ਇੱਕ ਬੰਦਾ ਨਹੀਂ ਆਇਆ। ਅਖੀਰ ਇਹਨਾਂ ਨੇ ਐਸਐਸਪੀ ਸੱਦਿਆ ਇੱਥੇ।
ਉਹਦੇ ਵਿੱਚ ਤੁਹਾਨੂੰ ਲੱਗਦਾ ਕਿ ਜਿੱਦਾਂ ਹੁਣ ਟਾਈਮ ਓਵਰ ਹੋ ਗਿਆ ਤੇ ਕਾਗਜ਼ ਦਾਖਲ ਕਰਾ ਸਕਦੇ ਨੇ?
ਉਹੀ ਤੇ ਗੱਲ ਹੈ ਸਾਡੀ ਕਿ ਜਦੋਂ ਤੁਹਾਡਾ ਟਾਈਮ ਅਪ ਹੋ ਗਿਆ ਕਿ ਆਮ ਆਦਮੀ ਨੇ ਕਾਗਜ਼ ਤੱਕ ਨਹੀਂ ਦਾਖਲ ਕਰਾਏ।
ਤੁਸੀਂ ਐਸਐਸਪੀ ਨੂੰ ਪੁਲਿਸ ਅਫਸਰਾਂ ਦੀ ਸ਼ਿਕਾਇਤ ਕੀਤੀ?
ਕੀਤੀ ਹੈ ਜੀ। ਸਾਡੇ ਇੱਥੇ ਡੀਐਸਪੀ ਦੀ ਡਿਊਟੀ ਲੱਗੀ ਸੀ ਤਲਵਿੰਦਰ ਦੀ, ਉਹਨੇ ਸ਼ਰੇਆਮ ਅੰਦਰ ਬੰਦੇ ਭੇਜੇ, ਸਾਨੂੰ ਰੋਕਿਆ। ਮੈਂ ਉਦੋਂ ਵੀ ਬੋਲਿਆ।
ਲਲਕਾਰਾ ਉਹਨੇ ਮਾਰਿਆ।
ਉਹਨੂੰ ਆਹੀ ਚੀਜ਼ ਕਰਨੀ ਆਪਾਂ।
ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਕੋਈ ਸ਼ਿਕਾਇਤ?
ਇਲੈਕਸ਼ਨ ਕਮਿਸ਼ਨ ਨੂੰ ਹੁਣੇ ਮੈਂਬਰ ਆਫ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਜੀ ਵੱਲੋਂ ਹੁਣੇ ਇਸੇ ਵਕਤ ਚਿੱਠੀ ਜਿਹੜੀ ਤਿਆਰ ਹੋ ਕੇ ਉਹਨਾਂ ਨੂੰ ਭੇਜੀ ਜਾਊਗੀ ਕਿ ਡਿਊਰਿੰਗ ਇਲੈਕਸ਼ਨ, ਇਲੈਕਸ਼ਨ ਦੀ ਥਾਂ ਦੇ ਵਿੱਚ ਇਹਨਾਂ ਦੇ ਬੰਦੇ ਜਿਹੜੇ ਸ਼ਰੇਆਮ ਵੈਪਨ ਵੀ ਲੈ ਕੇ ਆਏ ਨੇ, ਵੀਡੀਓ ਬਣੀ ਹੈ, ਜਾਂ ਤੇ ਝੂਠਾ ਹੋਊਗਾ ਜਾਂ ਵੀਡੀਓ ਪਾ ਦੂੰਗਾ ਅੱਜ ਮੈਂ।
ਵੈਪਨ ਤੁਸੀਂ ਦੇਖੇ ਆ?
ਉਹਦੇ ਭਰਾ ਨੇ ਜੇਬ 'ਚ ਪਾਇਆ ਜੀ ਨਾਲ, ਜਿਹੜਾ ਮੈਨੂੰ ਜਦੋਂ ਦੂਰੋਂ ਮੈਂ ਕਿਹਾ ਸੀਗਾ ਕਿ ਫਿਰ ਇੱਧਰ ਹੀ ਆ ਜਾਓ ਤੇ ਫਿਰ ਜ਼ਿਪ ਖੋਲ ਕੇ ਮੈਨੂੰ ਵਿਖਾਉਂਦਾ ਸੀਗਾ ਉਹਦਾ ਭਰਾ ਕਿ ਫਿਰ ਯਾਰ।
ਤੁਹਾਨੂੰ ਲੱਗਦਾ ਕਿ ਇਹ ਜਿਹੜਾ ਡੈਮੋਕ੍ਰੇਸੀ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਕੋਈ ਜਗ੍ਹਾ ਹੈਗੀ?
ਇਹ ਅਨਪੜ੍ਹਤਾ ਹੈ ਜੀ ਇਹਨਾਂ ਦੀ। ਇਹ ਅਨਪੜ੍ਹ ਬੰਦਿਆਂ ਦੀ ਨਿਸ਼ਾਨੀ ਹੁੰਦੀ ਹੈ ਕਿ ਤੁਸੀਂ ਐਵੇਂ ਸਾਡੀ ਜਿਹੜੀ ਅੱਧੇ ਲੇਡੀ ਕੰਟੈਸਟ ਕਰ ਰਹੇ ਨੇ ਇਲੈਕਸ਼ਨ, ਉਹਨਾਂ ਸਾਰਿਆਂ ਦੇ ਅੱਗੇ ਤੁਸੀਂ ਜ਼ਿੱਪਾਂ ਖੋਲ ਖੋਲ ਵਿਖਾ ਰਹੇ ਹੋ। ਇਹੋ ਜਿਹਾ ਬੇਵਕੂਫ ਬੰਦਾ ਇਹਦਾ ਭਰਾ।
ਫਰਦਰ ਕੀ ਸਟੈਪ ਹੈ ਹੁਣ ਤੁਹਾਡਾ, ਕੀ ਲੈਣ?
ਇੱਥੇ ਬੈਠੇ ਆ ਜੀ ਜਦ ਤੱਕ ਸਾਡੀ ਇਹਨਾਂ ਦੀ ਕਾਰਵਾਈ ਡੀਡੀਆਰ ਨਹੀਂ ਕੱਟੀ ਜਾਂਦੀ, ਕਾਰਵਾਈ ਨਹੀਂ ਹੁੰਦੀ, ਜਿੰਨਾ ਬੰਦਿਆਂ ਨੇ ਪੱਗਾਂ ਲਾਈਆਂ, ਸਾਨੂੰ ਕੁੱਟ ਮਾਰਦਾ ਸਾਨੂੰ ਕੋਈ ਨਹੀਂਗਾ।
ਤਦ ਤੱਕ ਬੈਠੇ।
ਉਹ ਤੇ ਹੁਣ ਕੱਲ ਨੂੰ ਐਮਐਲਏ ਕਹਿ ਦੂਗਾ ਕਿ ਮੇਰੇ ਮੂੰਹ ਤੇ ਚਾਰ ਚਪੇੜਾਂ ਮਾਰ ਗਏ ਇਹ ਕਰਦੇ, ਉੱਤੇ ਵੀ ਕਰਦੇ ਜੀ, ਵੱਜੀਆਂ ਹੋਣਗੀਆਂ ਤੇ ਕਰਾ ਦਿਓ।
ਉਹ ਕਹਿੰਦੇ ਪੱਗਾਂ 'ਚ ਕਿਹੜਾ ਕਿੱਲ ਫਸਾਏ ਨੇ।
ਇਹ ਤੇ ਫਿਰ ਉਹਦੀ ਗੱਲ ਹੈ ਨਾ, ਇਹ ਅਨਪੜ੍ਹਤਾ ਮੈਂ ਤੁਹਾਨੂੰ ਪਹਿਲਾਂ ਵੀ ਬੋਲਿਆ ਤੇ ਅਨਪੜ੍ਹਤਾ ਦੀ ਗੱਲ ਹੈ।
ਇਹ ਕੰਮ ਹੈ ਨਾ।
ਇਹ ਚ ਮੇਨ ਚੀਜ਼ ਆ ਵੇਖੀ ਜਾਵੇ ਕਿ ਤੁਸੀਂ ਪੱਗ ਦੀ ਇਸ ਹੱਦ ਤੱਕ ਬੇਅਦਬੀ ਕਰ ਰਹੇ ਹੋ ਕਿ ਪਹਿਲਾਂ ਅਸੀਂ ਲਾਹੀਏ ਤੇ ਫਿਰ ਅਸੀਂ ਅਗਲੇ ਨੂੰ ਕਹੀਏ ਉਹ ਚ ਕਿਹੜਾ ਕਿੱਲਾਂ ਲੱਗੀਆਂ ਜੀ। ਇਹ ਸਤਿਕਾਰ ਕਰਨ ਵਾਲੀ ਚੀਜ਼ ਹੁੰਦੀ ਹੈ। ਇਹ ਬੰਦੇ ਦੀ ਇੱਜ਼ਤ ਲੀੜਾ ਨਹੀਂ ਹੁੰਦਾ ਸਰੀਰ ਤੇ, ਉਹਦੀ ਪੱਗ ਹੁੰਦੀ ਹੈ। ਧੜੋਂ ਭਾਵੇਂ ਨੰਗਾ ਤੁਰੀ ਜਾਵੇ ਤੇ ਸਿਰ ਤੇ ਪੱਗ ਹੋਵੇ ਤੇ ਫਿਰ ਉਹ ਇੱਜ਼ਤ ਬੰਦਾ ਮੰਨਦਾ ਹੁੰਦਾ ਆਪਣੀ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਸੈਟੀਸਫਾਈ?
ਨਹੀਂ ਜੀ, ਅਸੀਂ ਸਰਟੀਫਿਕੇਟ ਅਜੇ ਉਹਨਾਂ ਨੇ ਕਿਹਾ ਕਿ ਅਸੀਂ ਗੱਲਬਾਤ ਕਰਕੇ ਤੁਹਾਨੂੰ ਦੱਸਦੇ ਹਾਂ। ਮੈਂ ਕਿਹਾ ਮੈਂ ਇੱਥੇ ਹੀ ਬੈਠਾ ਹਾਂ ਜੀ। ਐਮਐਲਏ ਸਾਹਿਬ ਮੇਰੇ ਹਿਸਾਬ ਨਾਲ ਭੱਜ ਗਏ ਨੇ ਇੱਥੋਂ, ਕੰਧਾਂ ਕੁੰਧਾਂ ਟੱਪ ਕੇ ਗਏ ਨੇ ਕਿਉਂਕਿ ਗੇਟ ਤੇ ਹੋਰ ਹੈ ਨਹੀਂ, ਉਹ ਲੱਭੇ ਨਹੀਂ ਸਾਨੂੰ। 4 ਘੰਟੇ ਹੋ ਗਏ, ਉਹਨਾਂ ਟਾਈਮ ਤੇ ਬਾਹਰ ਹੀ ਬੈਠੇ ਰਹੇ ਸੀ। ਉਹਨਾਂ ਤੋਂ ਪਤਾ ਨਹੀਂ ਕੀ ਮੰਗ ਮੰਗ ਇਹਨਾਂ ਨੇ ਕੀਤੀ ਹੋਣੀ, ਉਹ ਨਹੀਂ ਮੈਨੂੰ ਪਤਾ।
ਠੀਕ ਹੈ।
ਕੁੱਤਾ ਵੀ ਮਗਰ ਨਹੀਂ ਆਇਆ ਇਹਨਾਂ ਦੇ ਚਾਰ।